ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾੜੇ ਖੇਤ। ਸੋ ਸਾਡੇ ਕਿਸਾਨੀ ਤੇ ਮਜ਼ਦੂਰ ਸੰਘਰਸ਼ ਲਈ ਉਹ ਸ਼ਹੀਦ ਸ਼ੁਭਕਰਨ ਸਿੰਘ, ਜਿਹੜਾ ਕਿਸਾਨਾਂ ਵੱਲੋਂ ਤੇ ਮਜ਼ਦੂਰਾਂ ਵੱਲੋਂ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕਾਂ ਲਈ ਲੜਿਆ ਜਾ ਰਿਹਾ ਸੀ, ਉਸ ਤੇ ਜਿਸ ਤਰ੍ਹਾਂ ਇੱਕ ਸਰਕਾਰਾਂ ਨੇ ਜ਼ੁਲਮ ਢਾਇਆ, ਉਹਨਾਂ ਤੇ ਤਸ਼ੱਦਦ ਕੀਤਾ ਤੇ ਸਾਡੇ ਉਹ ਨੌਜਵਾਨ ਨੂੰ ਸ਼ਹੀਦ ਕੀਤਾ, ਬੜੀ ਨਿੰਦਣਯੋਗ ਗੱਲ ਹੈ। ਸੋ ਜਿਹੜਾ ਇਹ ਡੈਮੋਕ੍ਰੇਸੀ ਦਾ ਇਹਨਾਂ ਦਾ ਬੁਰਕਾ ਉਹ ਨੰਗਾ ਹੋ ਰਿਹਾ। ਸੋ ਉਸ ਜਿਹੜਾ ਇਹ ਸੰਘਰਸ਼ ਹੈ, ਸਾਡੇ ਜਿਹੜੇ ਆਗੂ ਹੈ ਬਹੁਤ ਸੂਝਵਾਨ ਹੈ। ਅੱਜ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਸੁਨੇਹਾ ਦੇਣ ਲਈ ਪਹੁੰਚਿਆ, ਖਾਸ ਕਰਕੇ ਨੌਜਵਾਨਾਂ ਨੂੰ ਕਿ ਪੂਰਾ ਹੋਸ਼ ਤੇ ਜੋਸ਼ 'ਚ ਰਹਿ ਕੇ, ਕਿਉਂਕਿ ਕੋਈ ਵੀ ਸੰਘਰਸ਼ ਹੈ ਉਹ ਨੌਜਵਾਨਾਂ ਦੇ ਮੋਢਿਆਂ ਤੇ ਹੀ ਲੜਿਆ ਜਾਣਾ। ਸੋ ਆਪਣੇ ਆਗੂਆਂ ਦਾ ਹੁਕਮ ਮੰਨਦੇ ਹੋਏ ਉਹ ਉਸ ਸੰਘਰਸ਼ ਦਾ ਹਿੱਸਾ ਬਣਨ ਤੇ ਉਹ ਜਥੇਬੰਦੀਆਂ ਸਾਡੇ ਪੁਰਾਣੇ ਇਤਿਹਾਸ ਤੋਂ ਸਿੱਖਿਆ ਲੈ ਕੇ, ਜਿਸ ਤਰ੍ਹਾਂ ਸਿੱਖ ਮਿਸਲਾਂ ਬਿਪਤਾ ਦੇ ਸਮੇਂ, ਕੋਈ ਜੰਗ ਦੇ ਸਮੇਂ ਇਕੱਠੀਆਂ ਹੋ ਜਾਂਦੀਆਂ ਸੀ, ਸੋ ਜਿਹੜਾ ਅਜੇ ਤੱਕ ਜਥੇਬੰਦੀਆਂ ਇਸ ਸੰਘਰਸ਼ ਦਾ ਹਿੱਸਾ ਨਹੀਂ ਬਣੀਆਂ ਉਹ ਜ਼ਰੂਰ ਸ਼ਾਮਲ ਹੋਣ, ਕਿਉਂਕਿ ਇਹ ਮੌਕਾ ਹੈ, ਕਿਉਂਕਿ ਹੱਕਾਂ ਲਈ ਲੜਿਆ ਜਾਣਾ ਸੰਘਰਸ਼ ਹੈ। ਸੋ ਅੱਜ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਇਸ ਦੀ ਵਿਦੇਸ਼ਾਂ ਵਿੱਚ ਵੱਡੀ ਸਪੋਰਟ ਹੋ ਰਹੀ ਹੈ। Sikh Coordination Committee East Coast ਤੇ American Gurdwara Prabandhak Committee U S A ਵੱਲੋਂ ਇਸ ਸੰਘਰਸ਼ ਦੀ ਪੂਰੀ ਹਮਾਇਤ ਹੈ। ਉੱਥੇ ਅੰਬੈਸੀਆਂ ਦੇ ਅੱਗੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹੈ ਤੇ ਵੱਡੇ ਵੱਡੇ ਇਕੱਠ ਕੀਤੇ ਜਾ ਰਹੇ ਹੈ। ਵੱਖ-ਵੱਖ ਦੇਸ਼ਾਂ ਦੀ ਪਾਰਲੀਮੈਂਟ ਵਿੱਚ ਇਸ ਸੰਘਰਸ਼ ਦੀ ਹਮਾਇਤ ਹੋ ਰਹੀ ਹੈ। ਸੋ ਉਸ ਸਿੱਖ ਕੋਆਰਡੀਨੇਸ਼ਨ ਕਮੇਟੀ ਵੱਲੋਂ ਉਹਦੇ ਮੁੱਖ ਸੇਵਾਦਾਰ ਭਾਈ ਹਿੰਮਤ ਸਿੰਘ ਜੀ, ਡਾਕਟਰ ਪ੍ਰਿਤਪਾਲ ਸਿੰਘ ਜੀ, ਜੁਗਰਾਜ ਸਿੰਘ ਜੀ, ਰਵਿੰਦਰ ਸਿੰਘ ਜੀ ਪ੍ਰਧਾਨ ਗਦਰੀ ਬਾਬੇ ਗੁਰਦੁਆਰਾ, ਸੋ ਉਹਨਾਂ ਵੱਲੋਂ ਇੱਥੇ ਇਹਨਾਂ ਪਰਿਵਾਰਾਂ ਦੀ ਜਿਹੜੇ ਵੀ ਭਾਵੇਂ ਇਸ ਸੰਘਰਸ਼ 'ਚ ਜ਼ਖਮੀ ਹੋਏ ਆ ਜਾਂ ਉਹ ਸ਼ਹੀਦ ਹੋ ਗਏ, ਚੜ੍ਹਾਈ ਕਰ ਗਏ, ਉਹਨਾਂ ਲਈ ਮਾਲੀ ਸਹਾਇਤਾ ਭੇਜੀ ਜਾ ਰਹੀ ਹੈ। ਹੁਣ ਤੋਂ ਪਹਿਲਾਂ ਸੱਤ ਪਰਿਵਾਰਾਂ ਨੂੰ ਦਾਸ ਉਹਨਾਂ ਕੋਲ ਜਾ ਕੇ ਸਨਮਾਨਿਤ ਕਰ ਚੁੱਕਿਆ, ਜਿਨ੍ਹਾਂ ਦੇ ਭੋਗਾਂ ਤੇ ਜਾਂ ਜੋ ਜ਼ਖਮੀ ਹੈ, ਜਿਸ ਤਰ੍ਹਾਂ ਪ੍ਰਿਤਪਾਲ ਸਿੰਘ ਜੀ ਹੈ, ਉਸ ਤੇ ਬਹੁਤ ਵੱਡਾ ਤਸ਼ੱਦਦ ਹੋਇਆ, ਨੌਜਵਾਨ ਹੈ, ਉਹ ਪੀਜੀਆਈ ਜੇਰੇ ਇਲਾਜ ਹੈ। ਪਰਸੋਂ ਜਾ ਕੇ ਉਹਨੂੰ ਮਿਲ ਕੇ ਆਇਆ, ਉਸ ਪਰਿਵਾਰ ਦੀ ਮਦਦ ਕਰਕੇ ਆਇਆ। ਸੋ ਮੈਂ ਮੇਰੀ ਬੇਨਤੀ ਹੈ ਕਿ ਉਹਨਾਂ ਪਰਿਵਾਰਾਂ ਦੀ ਅੱਜ ਦੋ ਪਰਿਵਾਰ, ਇੱਕ ਤਾਂ ਸ਼ੁਭਕਰਨ ਸਿੰਘ ਦਾ ਪਰਿਵਾਰ, ਉਹਨੂੰ ਸਨਮਾਨਿਤ ਕਰਨਾ, ਦੂਜਾ ਇੱਕ ਸਾਡਾ ਨੌਜਵਾਨ ਕਿਸਾਨ ਜਿਹੜਾ ਚੌਵੀ ਤਰੀਕ ਨੂੰ ਸ਼ੰਭੂ ਬਾਰਡਰ ਤੇ ਆ ਰਿਹਾ ਸੀ ਟਰਾਲੀ ਲੈ ਕੇ ਰਾਜਪੁਰੇ ਦੇ ਨੇੜੇ ਸਰਾਏ ਮੰਜਾਰੇ, ਉਹਨੂੰ ਟੱਕਰ ਮਾਰ ਕੇ ਸ਼ਹੀਦ ਕਰਤਿਆ। ਸੋ ਉਹਦਾ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ, ਉਹਨੂੰ ਜੱਸਾ ਸਿੰਘ ਜੀ ਲੈ ਕੇ ਆਏ ਹੈ। ਸੋ ਮੇਰੀ ਬੇਨਤੀ ਹੈ ਦੋਏ ਪਰਿਵਾਰ ਆਉਣ, ਉਹਨਾਂ ਨੂੰ ਅਸੀਂ ਇੱਕ ਇੱਕ ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਕੇ ਸਨਮਾਨਿਤ ਕਰਨਾ ਜੋ ਫਰਜ਼ ਬਣਦਾ। ਸੋ ਜਿੱਥੇ ਮੈਂ ਉਹਨਾਂ ਪਰਿਵਾਰਾਂ ਨੂੰ ਸਨਮਾਨਿਤ ਕਰ ਰਿਹਾ, ਉੱਥੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਸੰਘਰਸ਼ ਨਾਲ ਪੂਰੀ ਹਮਦਰਦੀ ਜ਼ਾਹਰ ਕਰ ਰਹੇ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਇਸ ਪਰਿਵਾਰ ਨਾਲ ਪੂਰੀ ਹਮਦਰਦੀ ਹੈ, ਸੰਘਰਸ਼ ਨਾਲ ਪੂਰੀ ਹਮਦਰਦੀ ਹੈ ਉਹਨਾਂ ਦੀ, ਉਹ ਡਟ ਕੇ ਇਹਦਾ ਸਾਥ ਦੇ ਰਹੇ ਹੈ। ਸੋ ਉਹਨਾਂ ਪਰਿਵਾਰਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡੱਲੇਵਾਲ ਸਾਹਿਬ ਨੂੰ ਤੇ ਸਿਰਸਾ ਸਾਹਿਬ, ਪੰਧੇਰ ਸਾਹਿਬ ਨੂੰ ਬੇਨਤੀ ਕਰਾਂਗਾ ਹੋਰ ਵੀ ਜਿਹੜੇ ਆਗੂ ਹੈ ਨੇੜੇ ਆਉਣ ਤਾਂ ਕਿ ਆਪਾਂ ਉਹਨਾਂ ਪਰਿਵਾਰਾਂ ਦਾ ਸਨਮਾਨ ਕਰ।